ਸਨੌਰ ਦੇ ਬਿਜਲੀ ਬੋਰਡ ਦਫ਼ਤਰ ਵਿੱਚ ਨਵੀਂ ਮਸ਼ੀਨਰੀ ਦਾ ਉਦਘਾਟਨ ਕੀਤਾ ਗਿਆ ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਪਿੰਡ ਚੋਰਾ ਅਤੇ ਉਦਮ ਸਿੰਘ ਨਗਰ ਦੇ ਲੋਕਾਂ ਨੂੰ ਬਿਜਲੀ ਦੀ ਨਿਰਵਿਘਨ ਸਪਲਾਈ ਦਿੱਤੀ ਜਾਵੇਗੀ ਇਸ ਮਸ਼ੀਨਰੀ ਦਾ ਉਦਘਾਟਨ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਰਣਜੋਤ ਸਿੰਘ ਹੰਡਾਣਾ ਵੱਲੋਂ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਬਿਜਲੀ ਦੀ ਸਮੱਸਿਆ ਤੋਂ ਛੁਟਕਾਰਾ ਮਿਲੇਗਾ ਅਤੇ ਲੋਕਾਂ ਨੂੰ ਗਰਮੀ ਦੇ ਵਿੱਚ ਬਿਨਾ ਕੱਟਾ ਤੋਂ ਨਿਰਵਧਨ ਸਪਲਾਈ ਦਿੱਤੀ ਜਾਵੇਗੀ ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਪੱਖੋਂ ਪੂਰੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੂਰੇ ਦੇਸ਼ 'ਚੋਂ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਦੇ ਰvdots ਨੰਬਰ 1 ਬਣਾਉਣ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਉਸੇ ਤਹਿਤ ਅੱਜ ਸਨੌਰ ਦੇ ਜਿਹੜਾ ਸਾਡਾ ਗਰੇਡ ਹੈ ਉਹਨੂੰ ਅੱਜ ਅਪਗ੍ਰੇਡ ਕਰਨ ਲਈ ਜਿਹੜਾ 85 ਲੱਖ ਰੁਪਏ ਦੀ ਲਾਗਤ ਨਾਲ ਇਹਨੂੰ ਅਪਗ੍ਰੇਡ ਕੀਤਾ ਗਿਆ ਉਹਦੇ ਅਜੁੱਧ ਘਟਨ ਵਾਸਤੇ ਅਸੀਂ ਇੱਥੇ ਪਹੁੰਚੇ ਆ ਜਿਹਦੇ ਨਾਲ ਸਨੌਰ ਨਿਵਾਸੀਆਂ ਨੂੰ ਜਿਹੜੀ ਇੱਕ ਨਿਰਵਿਘਨ ਜਿਹੜੀ ਬਿਜਲੀ ਸਪਲਾਈ ਮਿਲੂਗੀ ਉਹਦੇ ਨਾਲ ਜਿਹੜੀ ਓਵਰਲੋਡਿੰਗ ਜਿਹੜੀ ਸਮੱਸਿਆ ਤੇ ਉਹਦੇ ਨਾਲ ਵੀ ਇੱਕ ਬਹੁਤ ਵੱਡੀ ਨਜਾਤ ਮਿਲੂਗੀ ਵਖੋ ਜੇ ਗੱਲ ਕਰੀਏ ਆਮ ਆਦੇ ਪਾਰਟੀ ਦੀ ਜਿਹੜੀ ਸਭ ਤੋਂ ਪਹਿਲੀ ਗਾਰੰਟੀ ਸੀਗੀ ਪੰਜਾਬੀਆਂ ਨੂੰ 600 ਯੂਨਟ ਬਿਜਲੀ ਮੁਫਤ ਦੇਣ ਦੀ ਇਹ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਸਰਕਾਰ ਨੇ ਉਹ ਜਿਹੜੀ ਪੰਜਾਬੀਆਂ ਦੀ ਸਾਡੇ ਪੂਰੇ ਪੰਜਾਬ ਦੀ ਡਿਮਾਂਡ ਸੀਗੀ ਆ ਕੇ ਸਭ ਤੋਂ ਪਹਿਲਾਂ ਉਹ ਪੂਰੀ ਕੀਤੀ ਹੈ ਅਕਸਰ ਇਹ ਹੁੰਦਾ ਵੀ ਜਿਹੜੀ ਚੀਜ਼ਾਂ ਫ੍ਰੀ ਦਿੱਤੀਆਂ ਜਾਂਦੀਆਂ ਤੇ ਉਹ ਫ੍ਰੀ ਹੋਣ ਕਾਰਨ ਸ਼ਾਇਦ ਉਹਨਾਂ ਚ ਉਹਨਾਂ ਦੀ ਕੁਆਲਿਟੀ ਸਿਸਟਮ ਤੇ ਅਸਰ ਪੈ ਜਾਂਦਾ ਪਰ ਅੱਜ ਅੱਜ ਪੂਰੇ ਪੰਜਾਬ ਚ ਉਦਘਾਟਨ ਹੋ ਰਿਹਾ ਅ ਬਿਜਲੀ ਅਪਗ੍ਰੇਡ ਪੋਜੀਸ਼ਨ ਤੇ ਜਿਸ ਤਹਿਤ ਅੱਜ ਸਨੌਰ ਵਿੱਚ ਵੀ ਹੋਇਆ ਤੇ ਜੇ ਗੱਲ ਕਰੀਏ ਸੜਕਾਂ ਦੀ ਜਾਂ ਹੋਰ ਜਿਹੜੇ ਵਿਕਾਸ ਕਾਰਜਾਂ ਦੀ ਚਾਹੀਏ ਪਲੇਗ੍ਰਾਉਂਡ ਸੋਲ ਚਾਹੀਏ ਛੱਪੜਾਂ ਦੇ ਨਵੀਨੀਕਰਨ ਦਾ ਹੋਵੇ ਚਾਹੀਏ ਐਸ.ਟੀ.ਪੀ. ਦਾ ਹੋਵੇ ਆਉਣ ਵਾਲੇ ਦਿਨਾਂ 'ਚ ਲੱਗ ਲਗਭਗ 2 ਮਹੀਨੇ ਲਗਾਤਾਰ ਸਨੌਰ 'ਚ ਅਸੀਂ ਇਹਨਾਂ ਵਿਕਾਸ ਕਾਰਜਾਂ ਦੇ ਉਦਘਾਟਨਾ ਜੀ ਸਮਾਵਤਾ ਦਾ ਸਨੌਰ ਦਾ ਜਿਹੜਾ ਆਲਾਦਵਾਲਾ ਜਿਹਦੇ ਵਿੱਚ ਜਿਹੜਾ ਹੁਣ ਤੁਹਾਡੇ ਸਾਹਮਣੇ ਆ ਏਸ਼ੀਰੂਧਮ ਸਿੰਘ ਨਗਰ ਹੈ ਚਾਹੀਏ ਭੰਕਰ ਹੈ ਹੋਰ ਜਿੰਨਾ ਵੀ ਸਨੌਰ ਦਾ ਆਲਾਦਵਾਲਾ ਸਨੌਰ ਗ੍ਰਿਡ ਤੋਂ ਜਿੱਥੇ-ਜਿੱਥੇ ਬਿਜਲੀ ਸਪਲਾਈ ਹੁੰਦੀ ਆ ਉੱਥੇ ਓਵਰਲੋਡਿੰਗ ਦੀ ਜਿਹੜੀ ਸਮੱਸਿਆ ਤੋਂ ਅੱਜ ਪੂਰੀ ਸਨੌਰ ਨਿਵਾਸੀਆਂ ਨੂੰ ਨਿਨਜਾਤ ਮਿਲ ਗਈ। ਥੈਂਕ ਯੂ। ਇੰਜੀਨੀਅਰ ਗੁਰਵਿੰਦਰ ਸਿੰਘ ਐਕਸ਼ਨ ਈਸਟ ਪੀਐਸਪੀਸੀਐਲ ਪਟਿਆਲਾ ਤੋਂ। ਅਸੀਂ ਅੱਜ ਸਨੌਰ ਗ੍ਰਿਡ ਵਿਖੇ ਦੋ ਨਵੇਂ ਫਿਲਡਰਾਂ ਦੇ ਗੱਟਨ ਕੀਤੇ ਨੇ ਜਿਨ੍ਹਾਂ ਚੋਂ ਸਿਨੇਮਾ ਕਲੋਨੀ ਤੇ ਸ਼ੀਦੁੱਧਮ ਸਿੰਘ ਨਗਰ ਸ਼ੀਦੁੱਧਮ ਸਿੰਘ ਨਗਰ ਜਿਹੜਾ ਚੌਰੇ ਦੇ ਨਾਲ ਸਨੌਰ ਦਾ ਏਰੀਆ ਨਾਲ ਲੱਗਦੀ ਕਲੋਨੀਆਂ ਤੇ ਕਾਫੀ ਆ ਉਦਮ ਸਿੰਘ ਨਗਰ ਇਨਕਲੂਡਿੰਗ ਇਹਦੇ ਨਾਲ ਇਹ ਨਵਾਂ ਲੋਡ ਅਸੀਂ ਇੱਧਰ ਵੱਖ ਕਰਤਾ। ਇਹਦੇ ਨਾਲ ਪੁਰਾਣੇ ਫੀਡਰ ਚੋਂ ਲੋਡ ਉਤਰ ਕੇ ਮਤਲਬ ਕਾਫੀ ਘਟ ਰਹੀ ਜੀ ਦਾ ਦੂਜਾ ਫੀਡਰ ਜਿਹੜਾ ਸਿਨੇਮਾ ਕਲੋਨੀ ਹੈ ਉਹਦੇ ਨਾਲ ਆ ਨੂਰ ਖੇੜੀਆਂ ਤੋਂ ਲੈ ਕੇ ਇੱਧਰ ਬੋਲਰ ਰੋਡ ਨਾਲ ਲੱਗਦਾ ਸਨੌਰ ਦਾ ਕਾਫੀ ਏਰੀਆ ਸੀ ਲੱਗ ਕਰਕੇ ਇਹਨੂੰ ਲੋਡ ਨੂੰ ਜਿਹੜਾ ਹੈ ਘਟ ਕਰਤਾ ਤੇ ਫੀਡਰ ਹੁਣ ਅੰਡਰ ਲੋਡ ਹੋ ਗਈ ਨਿਰਬਿਗਨ ਸਪਲਾਈ ਦਿੱਤੀ ਜਾਊਗੀ ਕੋਈ ਓਵਰ ਲੋਡਿੰਗ ਦੀ ਸਮੱਸਿਆ ਨਹੀਂ ਰਹੀ ਆ ਨਾਲੇ 15 20 10 15 ਸਾਲ ਵਾਸਤੇ ਪੱਕਾ ਕੰਮ ਹੋ ਗਿਆ ਇਹਦੇ ਨਾਲ ਉਹਨੂੰ ਪਾਵਰ ਕੱਟ ਦੀ ਕੋਈ ਕਿਸੇ ਨੂੰ ਤਕਲੀਫ ਨਹੀਂ ਆਣ ਦਿੱਤੀ ਜਾਊਗੀ ਕੋਈ ਪਾਵਰ ਕੱਟ ਨਹੀਂ ਲੱਗੂਗਾ ਉਤੇ ਤੇ ਜੋ ਐ ਹੁੰਦਾ ਹੁੰਦਾ ਕਿ ਕਈ ਵਾਰੀ ਗਰਮੀਆਂ ਦਾ ਸੀਜ਼ਨ ਜਦੋਂ ਪੀਕ ਹੁੰਦਾ ਤਾਂ ਪਿੱਛੋਂ ਕੋਈ ਵਾਰੀ ਝੋਨੇ ਦੇ ਸੀਜ਼ਨ ਕਰਕੇ ਕੋਈ ਥੋੜੇ ਬੋਤੇ ਆਇਆ ਹੋਊਗਾ ਪਰ ਉਹ ਤਾਂ ਹੁਣ ਪਿਛਲੇ 4 ਸਾਲ ਤੋਂ ਆਇਆ ਵੀ ਨਹੀਂ ਹੈਗਾ ਬਹੁਤ ਵਧੀਆ